ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਬੈੜ ਆ ਤਾਜੀ ਸੂਈ ਵੀ ਤੇ ਇੱਕ ਬਈ ਮੱਝ ਆ ਗੱਭਣ ਆ ਜੀ, ਦੁੱਧੋਂ ਡਰਾਈ ਆ। ਤੇ ਜਿਸ ਪਿੰਡ ਚੋਂ ਬਈ ਵੀਡੀਓ ਬਣਾ ਰਹੇ ਆ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਨੂੰ ਤਪਾ ਪੈ ਜਾਂਦੀ ਹੈ। ਜਦੋਂ ਬਈ ਭਦੌੜ ਤੋਂ ਆਪਾਂ ਨੈਣੇਵਾਲ ਨੂੰ ਜਾਂਦੇ ਆ, ਰਾਹ ਦੇ ਵਿੱਚ ਕੋਠੇ ਆਉਂਦੇ ਆ ਬਾਬਾ ਭਾਨ ਸਿੰਘ ਦੇ, ਉੱਥੇ ਬਾਈ ਦਾ ਘਰ ਆ, ਪੀਤੀ ਬਾਈ ਦਾ ਨਾਂ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਮੋਬਾਈਲ ਨੰਬਰ ਬੋਲ ਦਿਓ ਪੀਤੀ।
ਅਠਾਨਵੇਂ ਸੱਤ ਅਠਾਹਠ ਛਿਹੱਤਰ ਪੰਜ ਚਾਲੀ।
ਅਠਾਨਵੇਂ ਸੱਤ ਸੌ ਅਠਾਹਠ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਛਿਹੱਤਰ ਪੰਜ ਸੌ ਚਾਲੀ।
ਬਾਈ ਗੋਰੇ, ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਪਹਿਲਾ ਸੂਆ ਜੀ, ਦੋ ਦੰਦ।
ਪਹਿਲਾ ਸੂਆ, ਦੋ ਦੰਦ। ਕਦੋਂ ਸੂਈ ਆ ਬਾਈ?
ਹਾਂਜੀ, ਇਹਨੂੰ ਹੋ ਗਏ ਜੀ ਅੱਠ ਦਸ ਦਿਨ।
ਅੱਠ ਦਸ ਦਿਨ। ਬੱਚਾ ਕੀ ਆ ਬਾਈ?
ਬੱਸਾ ਜੀ।
ਬੱਚਾ, ਠੀਕ ਆ ਬਾਈ।
ਹੂੰ
ਦੰਦਾਂ 'ਚ ਖੀਰੀ ਆ ਬਾਈ?
ਹਾਂਜੀ।
ਦੰਦਾਂ 'ਚ ਬਾਈ ਕਹਿੰਦਾ ਖੀਰੀ ਆ। ਫੇਸ ਬੜਾ ਪਿਆਰਾ, ਰੰਗ ਰੂਪ ਚੰਗਾ, ਥਣ ਬਹੁਤ ਚੰਗਾ ਲੱਗਿਆ। ਚਵਾਈ ਕਿਵੇਂ ਆ ਬਾਈ?
ਹਾਂ, ਚਵਾਈ ਪੂਰੀ ਵਧੀਆ ਜੀ।
ਇੱਕ ਨੰਬਰ ਆ ਜੀ।
ਹਾਂ,
ਖੋਲ ਲਾ ਬਾਈ, ਤੋੜ ਕੇ ਦਿਖਾ ਦੇ। ਜਾਤ ਬਰੀਡ ਚੰਗੀ ਆ, ਪ੍ਰਿੰਟ ਪ੍ਰਿੰਟ ਚੰਗਾ, ਠੰਡੀ ਸੀਲ ਹੈ ਪੂਰੀ ਆ।
ਉਹ ਡਰਦੀ ਆ ਥੋੜੀ ਜਿਹੀ, ਹੱਥ ਫੇਰ ਦੇ ਹੱਥ।
ਥਣ ਥੁਣ ਚੰਗਾ ਲੱਗੇ, ਗੁਲਾਬੀ ਥਣ, ਕੱਲਾ ਕੱਲਾ ਥਣ ਬਈ। ਚਵਾਈ ਚੋਈ ਨੰਬਰ ਇੱਕ ਹੈ।
ਹਾਂ, ਚੋਈ ਵੀ ਆ, ਹੁਣ ਸੋਲਾਂ ਲੀਟਰ ਦੁੱਧ ਆ ਇਹਦੇ ਥੱਲੇ।
ਠੀਕ ਹੈ, ਨੈਟ ਤਿਆਰ ਆ ਹੁਣ?
ਹਾਂ, ਨੈਟ ਤਿਆਰ, ਸੋਲਾਂ ਲੀਟਰ ਦੁੱਧ।
ਠੀਕ, ਸੋਲਾਂ ਲੀਟਰ ਦੁੱਧ ਬਾਈ ਕਹਿੰਦਾ ਕੰਡੇ ਲਾਵਾਂ, ਹੁਣ ਨੈਟ ਤਿਆਰ ਆ, ਭਾਵੇਂ ਚੋ ਬਣਾ ਕੇ ਚੋ ਲਿਓ, ਕੋਈ ਨਹੀਂ।
ਉਹ ਡਰਦੀ ਆ ਵੀਡੀਓ ਦਾ ਕਰਕੇ ਥੋੜਾ ਜਗਦੀ ਆ, ਉਹ ਸੀਲ ਬਹੁਤ ਆ।
ਹਾਂ ਠੀਕ ਆ ਬਾਈ।
ਹਾਂ, ਚੋਣ ਨੂੰ ਭੋਰਾ ਵੀ ਨਹੀਂ।
ਤੇ ਠੀਕ ਆ, ਮੁੱਲ ਕੀ ਹੈ?
ਹਾਂ, ਮੁੱਲ ਇਹਦਾ ਦੋ ਘੱਟ ਸੱਤਰ।
ਦੋ ਘੱਟ ਸੱਤਰ ਹਜ਼ਾਰ ਰੁਪਏ।
ਹਾਂ ਹਾਂ, ਮਾਨਤਾਨ ਕਰਦੇ।
ਮਾਨਤਾਨ ਹੋ ਜੂ ਬਾਈ? ਠੀਕ ਆ, ਦੋ ਘੱਟ ਸੱਤਰ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੜ, ਰੰਗ ਰੂਪ ਦੀ ਚੰਗੀ ਆ, ਕੱਦ ਵੱਡ ਚੰਗਾ ਬਾਈ ਕਹਿੰਦਾ, ਠੰਡੀ ਸੀਲ ਆ, ਥਣ ਬਹੁਤ ਚੰਗਾ, ਗੁਲਾਬੀ ਥਣ, ਕੱਲਾ ਕੱਲਾ ਥਣ, ਆਰਡਰ ਵੀ ਚੰਗਾ ਗਾ। ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਸੂਈ ਵੀ ਮੱਝ?
ਇਹ ਮੱਝ ਤੀਜੇ ਸੂਏ ਸੂਈ ਵੀ ਹੈ ਜੀ।
ਕਿੰਨੇ ਟਾਈਮ ਦੀ ਗੱਭਣ ਆ ਹੁਣ?
ਇਹ ਸਾਢੇ ਤਿੰਨ ਮਹੀਨੇ ਦੇ ਗੱਭਣ ਆ ਜੀ।
ਚੈੱਕ ਪਾਸ ਆ।
ਹਾਂ, ਚੈੱਕ ਪਾਸ।
ਦੁੱਧ ਕਿੰਨਾ ਬਾਈ?
ਦੁੱਧ ਹੈ ਨਹੀਂ ਜੀ।
ਡਰਾਈ ਆ ਦੁੱਧ?
ਹਾਂ
ਠੀਕ ਆ। ਕੱਦ ਵੱਡ ਚੰਗਾ, ਰਾਜੀ ਰੂਜੀ ਫੁੱਲ ਆ ਬਾਈ। ਸਿੰਗ ਕੁਆਲਿਟੀ ਚੈੱਕ ਕਰ ਲਓ, ਫੇਸ ਫੂਸ ਚੰਗਾ ਗਾ। ਥਣਾ ਤੋਂ ਪਾਸ ਆ ਬਾਈ?
ਹਾਂ, ਥਣਾ ਤੋਂ ਬਾਅਦ।
ਠੀਕ ਆ, ਥਣਾ ਤੋਂ ਪਾਸ ਆ, ਬਾਲ ਢਿੱਲਾਂ ਬਹੁਤ ਨੇ, ਕੱਲਾ ਕੱਲਾ ਥਣ ਬਈ, ਤੋਰਾ ਤਾਰਾ ਚੰਗਾ ਬਾਈ, ਰਾਜੀ ਰੂਜੀ ਚੰਗੀ ਆ। ਤੇ ਕੀ ਮੁੱਲ ਆ ਬਾਈ ਇਹਦਾ?
ਇਹਦਾ ਮੁੱਲ ਪਚਵੰਜਾ ਹਜ਼ਾਰ ਰੁਪਏ ਜੀ।
ਪਚਵੰਜਾ ਹਜ਼ਾਰ ਰੁਪਇਆ। ਮਾਨਤਾਨ ਹੋ ਜਾਊਗਾ?
ਹਾਂ, ਮਾਨਤਾ
ਠੀਕ ਆ। ਕੀ ਰਿਕਾਰਡ ਸੀ ਵੈਸੇ ਤਾਜੀ ਦਾ ਦੁੱਧ?
ਦੁੱਧ ਸੀਗਾ ਜੀ ਤੇਰਾਂ ਕਿਲੋ ਦੇ ਥੱਲੇ।
ਤੇਰਾਂ ਲੀਟਰ। ਠੀਕ ਹੈ, ਤੇਰਾਂ ਲੀਟਰ ਦਾ ਰਿਕਾਰਡ ਆ ਬਈ, ਗੱਭਣ ਆ, ਚੈੱਕ ਪਾਸ, ਦੁੱਧੋਂ ਡਰਾਈ।
ਹਾਂਜੀ,
ਤੇ ਬਾਕੀ ਜਿਹੜਾ ਮੁੱਲ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਵਾਲ ਬੂਲ ਬਹੁਤ ਪਏ ਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਓ। ਦੁੱਧ ਦਾ ਰਿਕਾਰਡ ਬਾਈ ਨੇ ਵੈਸੇ ਚੰਗਾ ਦੱਸਿਆ।
ਠੀਕ ਹੈ, ਤੂੰ ਦੱਸ ਕਿਵੇਂ।
ਨਗ ਬਾਈ ਕੋਲੇ ਸੀਗੇ ਦੋ ਬਾਈ, ਦੋਨੇ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।